ਇੱਕ ਸਾਨੂੰ ਇਤਲਾਹ ਮਿਲੀ ਸੀ, ਐਸਪੀ ਓਸਵਾਲ ਜਿਹੜੇ ਆ ਵਰਧਮਾਨ ਗਰੁੱਪ ਦੇ ਮਾਲਕ ਹੈ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ 30 ਤਰੀਕ ਨੂੰ ਵੀ ਮੇਰੇ ਨਾਲ 7 ਕਰੋੜ ਰੁਪਏ ਦੀ ਠੱਗੀ ਲੱਗੀ ਹੈ। ਅਸੀਂ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਹਿਲ, ਸੀਪੀ ਲੁਧਿਆਣਾ, ਉਹਨਾਂ ਦੇ ਧਿਆਨ 'ਚ ਲਿਆਂਦਾ। ਉਹਨਾਂ ਨੇ ਜਿਹੜਾ ਇਹਦੇ ਵਿੱਚ ਮੁਕੱਦਮਾ ਦਰਜ ਕਰਨ ਲਈ ਇਮੀਡੀਏਟਲੀ ਕਿਹਾ। ਅਸੀਂ ਥਾਣਾ ਸਾਈਬਰ ਸੈੱਲ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ, FIR number 12, ਤੇ ਐਸਐਚਓ ਇੰਸਪੈਕਟਰ ਜਤਿੰਦਰ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕੀਤੀ, ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਇਹਨਾਂ ਨੇ ਐਕਸ਼ਨ ਲਿਆ ਤੇ ਦੋ ਬੰਦਿਆਂ ਨੂੰ ਅਸੀਂ ਗੁਹਾਟੀ ਤੋਂ ਜਿਹੜਾ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਤੇ 5 ਕਰੋੜ 25 ਲੱਖ ਰੁਪਏ ਦੀ ਜਿਹੜੀ ਅਸੀਂ ਰਿਕਵਰੀ ਕਰਾਈ ਤੇ ਸੱਤ ਬੰਦਿਆਂ ਨੂੰ ਅਸੀਂ ਇਹਦੇ ਵਿੱਚ ਨੋਮੀਨੇਟ ਕੀਤਾ। ਤੇ ਫਰਦਰ ਅਜੇ ਸਾਡੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਰਹਿੰਦੇ ਸੱਤ ਬੰਦਿਆਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਨਾਲ ਜਿਹੜੀ ਰਹਿੰਦੀ ਰਕਮ ਹੈ ਉਹਨੂੰ ਰਿਕਵਰ ਕਰਾਂਗੇ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਵੀ ਗੱਲ ਨੂੰ ਚੈੱਕ ਕਰਾਂਗੇ ਵੀ ਕਿਸੇ ਇਹਨਾਂ ਦੇ ਵਰਧਮਾਨ ਗਰੁੱਪ ਦੇ ਕਿਸੇ ਬੰਦੇ ਦਾ ਜਾਂ ਲੁਧਿਆਣਾ ਜਾਂ ਪੰਜਾਬ ਦਾ ਕਿਸੇ ਦੇ ਨਾਲ ਇਹਦੇ ਨਾਲ ਜਿਹੜਾ ਕੋਈ ਲਿੰਕ ਤਾਂ ਨਹੀਂ। Thank.